ਦਲਜੀਤ ਸਿੰਘ ਜੀ, ਸ੍ਰੀ ਦਰਬਾਰ ਸਾਹਿਬ ਨੂੰ ਲੈ ਕੇ ਲਗਾਤਾਰ ਥ੍ਰੈਟ ਆ ਰਹੇ ਨੇ, ਜਿਸ ਤੋਂ ਬਾਅਦ ਆਰਮੀ ਦੇ ਵੱਲੋਂ, ਪੁਲਿਸ ਦੇ ਵੱਲੋਂ ਕਾਫੀ ਜਾਂਚ ਕੀਤੀ ਜਾ ਰਹੀ ਹੈ। ਪਰ ਕਿਵੇਂ ਦੇਖਦੇ ਹੋ ਸ੍ਰੀ ਦਰਬਾਰ ਸਾਹਿਬ ਨੂੰ ਲੈ ਕੇ ਇਸ ਤਰੀਕੇ ਦੇ ਥ੍ਰੈਟ ਆ ਜਾਣੇ?
ਜੀ ਬਿਲਕੁਲ ਬਿਲਕੁਲ, ਇਹ ਬੜੀ ਮੰਦਭਾਗੀ ਘਟਨਾ ਜਿਹੜੀ ਹੈਗੀ ਹੈ ਉਹ ਹੋ ਰਹੀ ਹੈ। ਇਹ ਜਿਹੜੀ ਈਮੇਲਸ ਦੇ ਰਾਹੀਂ ਜਿਹੜੀ ਧਮਕੀ ਭੇਜੀ ਜਾ ਰਹੀ ਹੈ, ਉਹ ਭਾਵੇਂ ਐਸਜੀਪੀਸੀ ਦੇ ਪ੍ਰਧਾਨ ਹੋਣ ਜਾਂ ਫਿਰ ਜਿਹੜੇ ਉੱਥੋਂ ਦੇ ਐਮਪੀ ਨੇ ਗੁਰਜੀਤ ਔਜਲਾ, ਉਹਨਾਂ ਦੀ ਗੱਲ ਹੋਵੇ ਜਾਂ ਮੁੱਖ ਮੰਤਰੀ punjab, ਇਹ ਸਾਰਿਆਂ ਦੀ ਈਮੇਲ ਦੇ ਉੱਤੇ ਇਹ ਧਮਕੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ। ਤੇ ਅੱਜ ਪੁਲਿਸ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਉਹਨਾਂ ਨੇ ਦੋਸ਼ੀ ਗ੍ਰਿਫਤਾਰ ਕਰ ਲਿਆ। ਸੰਜੀਵ ਦੂਬੇ ਨਾਂ ਦਾ ਬੰਦਾ ਹੈਗਾ ਜੋ ਤਾਮਿਲਨਾਡੂ ਦੇ ਵਿੱਚ ਰਹਿਣ ਵਾਲਾ ਤੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਹ ਧਮਕੀ ਭੇਜਦਾ ਸੀ। ਸੋ ਹੁਣ ਮਨੋਰਥ ਕੀ ਹੈ, ਮਨੋਰਥ ਕੀ ਹੈ ਇਸ ਪਿੱਛੇ? ਕਿਉਂਕਿ ਹੁਣ ਜਦੋਂ ਆਪਾਂ ਦਰਬਾਰ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਇਹਨੂੰ ਸਰਬ ਸਾਂਝਾ ਕਿਹਾ ਜਾਂਦਾ ਹੈ। ਚਾਰ ਦਰਵਾਜ਼ਿਆਂ ਦੀ ਜਿਹੜੀ ਮਹੱਤਤਾ ਹੈਗੀ ਆ ਉਹ ਸਾਰੇ ਜਾਣਦੇ ਆ। ਤੁਸੀਂ ਵੀ ਬਹੁਤ ਕਵਿਸ਼ਰ, ਰਾਗੀ, ਢਾਡੀ, ਕਥਾਵਾਚਕਾਂ ਦੇ ਕੋਲੋਂ ਇਹ ਚਾਰ ਦਰਵਾਜ਼ਿਆਂ ਦੀ ਮਹਾਨਤਾ ਸੁਣੀ ਹੋਣੀ ਹੈ ਕਿ ਹਰ ਇੱਕ ਨੂੰ ਇੱਥੇ ਆਉਣ ਦਾ ਜਿਹੜਾ ਹੈਗਾ ਖੁੱਲ੍ਹਾ ਸੱਦਾ ਹੈ ਤੇ ਲੋਕ ਆਉਂਦੇ ਵੀ ਨੇ। ਜੇ ਹੁਣ ਆਪਾਂ ਗੱਲ ਸਾਡੇ ਮੁਸਲਮਾਨ ਭਰਾਵਾਂ ਦੀ ਕਰੀਏ ਤਾਂ ਮੱਕੇ ਦੇ ਵਿੱਚ ਕਿਸੇ ਹੋਰ ਧਰਮ ਦੇ ਬੰਦੇ ਨੂੰ ਜਾਣ ਦੀ ਇਜਾਜ਼ਤ ਨਹੀਂ। ਜੇ ਹਿੰਦੂ ਮੰਦਰਾਂ ਦੀ ਗੱਲ ਕਰੀਏ ਤਾਂ ਉੱਥੇ ਕਈ ਮੰਦਰ ਐਸੇ ਨੇ ਜਿੱਥੇ ਬੀਬੀਆਂ ਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ। ਤੇ ਜਦੋਂ ਆਪਾਂ ਦਰਬਾਰ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਹਰ ਇੱਕ ਜਿਹੜਾ ਇਨਸਾਨ ਹੈ ਉੱਥੇ ਜਾਂਦਾ, ਉਹ ਭਾਵੇਂ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਵੇ, ਬਰਾਬਰ ਪੰਗਤ ਦੇ ਵਿੱਚ ਬੈਠ ਕੇ ਉਹ ਲੰਗਰ ਛਕਦਾ ਤੇ ਕਦੇ ਉੱਥੋਂ ਕੋਈ ਹੇਟ ਜਾਂ ਕੋਈ ਹੋਰ ਗੱਲਬਾਤ ਜਿਹੜੀ ਹੈਗੀ ਆ ਉਹ ਨਹੀਂ ਨਿਕਲਦੀ ਕਿਸੇ ਵੀ ਧਰਮ ਦੇ ਖਿਲਾਫ। ਫਿਰ ਐਸੇ ਲੋਕ ਤੁਸੀਂ ਦੇਖੋ ਵੀ ਇਹ ਜਿਹੜੇ ਨਫ਼ਰਤ ਪੈਦਾ ਕਰਨ ਵਾਲੇ ਲੋਕ ਹੈਗੇ ਨੇ, ਉਹ ਕਿਸ ਤਰੀਕੇ ਦੇ ਨਾਲ ਧਮਕੀਆਂ ਦਿੰਦੇ ਨੇ। ਧਮਕੀਆਂ ਤੋਂ ਇਹ ਨਹੀਂ ਹੈ ਵੀ ਇਹ ਧਮਕੀਆਂ ਉਦਾਂ ਹੀ ਦੇ ਦਿੱਤੀਆਂ, ਬੰਦਾ ਪਾਗਲ ਹੈ ਜੀ, ਕੱਲ੍ਹ ਨੂੰ ਇਹ ਵੀ ਹੋ ਸਕਦਾ ਇਹਨੂੰ ਸਾਬਤ ਕਰ ਦਿੱਤਾ ਜਾਵੇ ਬੰਦਾ ਪਾਗਲ ਸੀ, ਉਹ ਐਵੇਂ ਹੀ ਉਹਦੇ ਘਰ ਝਗੜਾ ਹੋਇਆ ਤੇ ਉਹਨੇ ਆਹ ਚੱਕ ਕੇ ਕਰ ਦਿੱਤਾ, ਗੁੱਸਾ ਇੱਧਰ ਕੱਢ ਦਿੱਤਾ। ਸੋ ਇਹਦੇ ਪਿੱਛੇ ਬੜੀਆਂ ਵੱਡੀਆਂ ਚਾਲਾਂ ਹੁੰਦੀਆਂ। ਕੁਛ ਚੀਜ਼ਾਂ ਜਿਹੜੀਆਂ ਨੇ ਉਹ ਨਾਰਮਲਾਈਜ਼ ਕੀਤੀਆਂ ਜਾਂਦੀਆਂ, ਜਿਵੇਂ ਬੇਅਦਬੀ ਨਾਰਮਲਾਈਜ਼ ਕਰ ਦਿੱਤੀ ਗਈ। ਜਦੋਂ ਸ਼ੁਰੂ 'ਚ ਬੇਅਦਬੀ ਹੋਈ ਨਾ, ਅੱਜ ਤੋਂ 10 ਸਾਲ ਪਹਿਲਾਂ ਕਿਤੇ ਬੇਅਦਬੀ ਹੋਈ, ਵੈਸੇ ਤਾਂ ਆਪਾਂ ਕਹੀਏ ਵੀ 86 ਦੇ ਵਿੱਚ ਵੀ ਬੇਅਦਬੀ ਹੋਈ ਸੀ, ਉਦੋਂ 4 ਨੌਜਵਾਨਾਂ ਨੂੰ ਆਪਣੀ ਜਾਨ ਦੇਣੀ ਪਈ ਸੀਗੀ। ਪਰ ਆ ਜਿਹੜਾ ਹੁਣ ਦੌਰ ਚੱਲਿਆ ਬੇਅਦਬੀਆਂ ਦਾ, ਸ਼ੁਰੂ ਸ਼ੁਰੂ 'ਚ ਜਦੋਂ ਬੇਅਦਬੀ ਹੁੰਦੀ ਸੀ ਤਾਂ ਲੋਕ ਮਤਲਬ ਕਿ ਤੜਫ ਉੱਠਦੇ ਸੀ, ਜਾਮ ਕੀਤੇ ਜਾਂਦੇ ਸੀ, ਚੱਕੇ ਜਾਮ ਹੋ ਜਾਂਦੇ ਸੀ। ਆ ਹੁਣ ਦੇਖੋ ਨਿਤ ਦਿਨ ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ ਤੇ ਲੋਕ ਪਰਵਾਹ ਨਹੀਂ ਕਰਦੇ ਇਸ ਗੱਲ ਦੀ, ਮਤਲਬ ਕਿ ਜ਼ਿਆਦਾ ਟੈਨਸ਼ਨ ਵੀ ਨਹੀਂ ਲੈਂਦੇ। ਸੋ ਇਹੋ ਜਿਹੀਆਂ ਧਮਕੀਆਂ ਆਉਣੀਆਂ ਕਿਤੇ ਨਾ ਕਿਤੇ ਇਹ ਨਾਰਮਲਾਈਜ਼ ਕਰਨ ਵਾਲੀ ਗੱਲ ਹੈਗੀ ਹੈ ਕਿ ਕੱਲ੍ਹ ਨੂੰ ਅਸੀਂ ਕੁਝ ਵੀ ਕਰ ਸਕੀਏ। ਹੁਣ ਤੁਸੀਂ ਦੇਖੋ ਜਦੋਂ ਭਾਰਤ ਪਾਕਿਸਤਾਨ ਦੀ ਜੰਗ ਹੋਈ ਹੈ ਤੇ ਦੋਨੇ ਫੌਜਾਂ ਨੇ ਇਹ ਦਾਅਵਾ ਕੀਤਾ। ਪਾਕਿਸਤਾਨ ਫੌਜ ਦਾਅਵਾ ਕਰਦੀ ਰਹੀ ਹੈ ਕਿ ਭਾਰਤੀ ਫੌਜ ਅਟੈਕ ਕਰਨਾ ਚਾਹੁੰਦੀ ਸੀ ਦਰਬਾਰ ਸਾਹਿਬ ਦੇ ਉੱਤੇ, ਤੇ ਪਾਕਿਸਤਾਨ ਦੀ ਮਾਫ ਕਰਨਾ, ਪਾਕਿਸਤਾਨੀ ਫੌਜ ਇਹ ਦਾਅਵਾ ਕਰਦੀ ਸੀ ਕਿ ਭਾਰਤੀ ਫੌਜ ਨੇ ਨਨਕਾਣਾ ਸਾਹਿਬ ਦੇ ਉੱਤੇ ਜਿਹੜੀਆਂ ਮਿਜ਼ਾਈਲਾਂ ਸੁੱਟੀਆਂ, ਡਰੋਨ ਰਾਹੀਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਉਹ ਟੈਕਲ ਕਰ ਲਿਆ ਉਹਨੂੰ। ਤੇ ਜਿਹੜੀ ਭਾਰਤੀ ਫੌਜ ਹੈ ਉਹ ਇਹ ਕਹਿੰਦੀ ਹੈ ਵੀ ਪਾਕਿਸਤਾਨ ਦੇ ਉੱਤੇ ਦਰਬਾਰ ਸਾਹਿਬ ਦੇ ਉੱਤੇ ਪਾਕਿਸਤਾਨੀ ਫੌਜਾਂ ਜਿਹੜੀਆਂ ਨੇ ਉਹਨਾਂ ਨੇ ਮਿਜ਼ਾਈਲਾਂ ਦਾਗੀਆਂ ਤੇ ਅਸੀਂ ਉਹਨੂੰ ਰੋਕ ਲਿਆ ਆਪਣੇ ਏਅਰ ਡਿਫੈਂਸ ਸਿਸਟਮ ਦੇ ਨਾਲ। ਮਤਲਬ ਕਿ ਦਰਬਾਰ ਸਾਹਿਬ ਇਸ ਵੇਲੇ ਕੇਂਦਰ ਬਣਿਆ ਹੋਇਆ ਤੇ ਦਰਬਾਰ ਸਾਹਿਬ ਨੂੰ ਮੰਨਣ ਵਾਲੀ ਕੌਮ ਜਿਹੜੀ ਹੈਗੀ ਹੈ ਇਸ ਵੇਲੇ ਹਾਈਲਾਈਟਡ ਹੈਗੀ ਹੈ। ਇਸ ਕਰਕੇ ਕਿਤੇ ਨਾ ਕਿਤੇ ਇਹ ਨਾਰਮਲਾਈਜ਼ ਕਰਨ ਵਾਲੀ ਗੱਲ ਹੈ ਕਿ ਆਉਂਦੇ ਸਮੇਂ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਘਟਨਾ ਹੋ ਜਾਵੇ ਜਾਂ ਕੋਈ ਗੱਲਬਾਤ ਹੋ ਜਾਵੇ ਤਾਂ ਲੋਕਾਂ ਨੂੰ ਪਹਿਲਾਂ ਤੋਂ ਹੀ ਇਹ ਗੱਲ ਦੀ ਜਿਹੜੀ ਹੈ ਉਹ ਸਮਝ ਹੋਵੇ, ਪਤਾ ਹੋਵੇ। ਸੋ ਹੁਣ ਸੰਜੀਵ ਦੂਬੇ ਨੂੰ ਤਾਂ ਫੜ ਲਿਆ, ਇਹਦੇ ਪਿੱਛੇ ਕੌਣ ਕੰਮ ਕਰ ਰਿਹਾ, ਕਿਹੜੀ ਸੋਚ ਹੈਗੀ ਹੈ, ਕਿਹਨੇ ਇਹ ਕਿਹਾ ਕਿ ਇੱਕ ਐਸਾ ਘਰ ਜਿੱਥੇ 24 ਆਵਰ ਲੰਗਰ ਜਿਹੜਾ ਹੈਗਾ ਚੱਲਦਾ ਤੇ 1 ਲੱਖ ਬੰਦਾ, ਅੱਜ 1 ਲੱਖ ਤਾਂ ਬੜੀ ਪੁਰਾਣੀ ਗੱਲ ਹੋ ਗਈ ਹੈ, ਹੁਣ ਭਾਵੇਂ 1.5 ਲੱਖ ਵੀ ਹੋ ਗਿਆ ਹੋਵੇ। ਸੋ 1.5 ਲੱਖ ਲੋਕ ਜਿਹੜੇ ਲੰਗਰ ਛਕਦੇ ਨੇ। ਅਸੀਂ ਦਰਬਾਰ ਸਾਹਿਬ ਦੇ ਵਿੱਚ ਆਮ ਦੇਖਿਆ ਭਈ ਦੂਜੀਆਂ ਸਟੇਟਾਂ ਤੋਂ ਲੋਕ ਆਉਂਦੇ ਨੇ, ਯੂਪੀ ਬਿਹਾਰ ਤੋਂ ਵੀ ਲੋਕ ਆਉਂਦੇ ਆ। ਇਹਨਾਂ ਨੇ ਟੂਰ ਪੈਕੇਜ ਇੱਕ ਬਣਾਇਆ ਹੁੰਦਾ ਵੀ ਹਾਂਜੀ ਤੁਹਾਨੂੰ ਆਹ ਆਹ ਦਿਖਾਵਾਂਗੇ, ਉਹਦੇ ਵਿੱਚ ਇਹ ਦਰਬਾਰ ਸਾਹਿਬ ਵੀ ਆ ਜਾਂਦੇ ਆ। ਸੋ ਫਿਰ ਉੱਥੇ ਬੀੜੀਆਂ ਸਿਗਰਟਾਂ ਵੀ ਫੜੀਆਂ ਜਾਂਦੀਆਂ, ਤਾਂ ਵੀ ਸਾਡੇ ਲੋਕਾਂ ਨੇ, ਤਾਂ ਵੀ ਸਾਡੀ ਕਮੇਟੀ ਨੇ ਇਹ ਗੱਲ ਦੀ ਮਨਾਹੀ ਨਹੀਂ ਕੀਤੀ ਕਿ ਇਹਨਾਂ ਦਾ ਆਉਣਾ ਬੰਦ ਕਰ ਦਿਓ। ਉਹ ਬਾਹਰ ਕਹਿੰਦੇ ਨੇ ਵੀ ਕੱਢ ਦਿਓ, ਕੱਢ ਦਿਓ, ਤਲਾਸ਼ੀ ਲੈਂਦੇ ਨੇ, ਫਿਰ ਵੀ ਚਲੋ ਇਹਨਾਂ ਦੀ ਐਂਟਰੀ ਕਰਵਾ ਦਿੰਦੇ ਆ ਬੀੜੀਆਂ ਪੀਣ ਵਾਲਿਆਂ ਦੀ, ਤਮਾਕੂ ਖਾਣ ਵਾਲਿਆਂ ਦੀ। ਸੋ ਫਿਰ ਵੀ ਹੋ ਜਾਂਦੀ। ਮਤਲਬ ਕਹਿਣ ਦਾ ਵੀ ਇਹ ਇਧਰੋਂ ਤਾਂ ਨਹੀਂ ਕਮੀ ਹੈਗੀ ਕੋਈ, ਕਮੀ ਕਿੱਧਰੋਂ ਆ ਰਹੀ ਹੈ? ਕਮੀ ਉਧਰੋਂ ਹੀ ਆ ਰਹੀ ਹੈ। ਸੋ ਹੁਣ ਇਸ ਸਾਜ਼ਿਸ਼ ਜਿਹੜੀ ਹੈ ਇਹਦਾ ਪਰਦਾਫਾਸ਼ ਹੋਣਾ ਬੜਾ ਜ਼ਰੂਰੀ ਹੈ ਵੀ ਇਹ ਗੱਲ ਨਿਕਲੀ ਕਿੱਥੋਂ ਆ, ਕੀ ਕਰਨਾ ਚਾਹੁੰਦਾ ਉਹ ਬੰਦਾ ਜਾਂ ਉਹਦੇ ਕਿਹਦੇ ਨਾਲ ਹੱਥ ਨੇ, ਤੇ ਉਹਨੂੰ ਇੱਕ ਟੈਰਰਿਸਟ ਜਿਹੜਾ ਹੈਗਾ ਉਹ ਐਲਾਨ ਦੇਣਾ ਚਾਹੀਦਾ, ਕਿਉਂਕਿ ਉਹਨੇ ਉਡਾਉਣ ਦੀ ਧਮਕੀ ਦਿੱਤੀ ਹੈ। ਮਤਲਬ ਕਿ ਇਹ ਧਮਕੀਆਂ ਐਸੀਆਂ ਉਹੀ ਦਿੰਦੇ ਨੇ ਜਿਨ੍ਹਾਂ ਦੇ ਕੋਲ ਸਾਜੋ ਸਮਾਨ ਅਸਲਾ ਪਿਆ ਹੋਵੇ ਤੇ ਉਹ ਉਡਾ ਸਕਦਾ ਹੈ ਕਿਸੇ ਵੀ ਜਗ੍ਹਾ ਨੂੰ। ਇਸ ਕਰਕੇ ਉਹਨੂੰ ਟੈਰਰਿਸਟ ਐਲਾਨ ਕੇ ਉਹਦੀ ਪੂਰੀ ਇੰਟਰੋਗੇਸ਼ਨ ਹੋਣੀ ਚਾਹੀਦੀ ਹੈ, ਉਹਦੇ ਕੋਲੋਂ ਪਤਾ ਲੱਗਣਾ ਚਾਹੀਦਾ ਵੀ ਕੌਣ ਹੈ ਉਹ ਤੇ ਉਹਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ। ਕਿਉਂਕਿ ਜਦੋਂ ਕਿਸੇ ਗੱਲ ਸਿੱਖ ਦੀ ਆਉਂਦੀ ਹੈ ਨਾ, ਸਿੱਧਾ ਨਾਮ ਲਾ ਦਿੱਤਾ ਜਾਂਦਾ ਇਹਨੂੰ ISI ਚਲਾ ਰਹੀ ਹੈ। ਹੁਣ ਇਸ ਟੈਰਰਿਸਟ ਨੂੰ, ਸੰਜੀਵ ਦੂਬੇ ਨੂੰ ਕਿਹੜੀ ਖੁਫੀਆ ਏਜੰਸੀ ਚਲਾ ਰਹੀ ਹੈ, ਇਹ ਸਾਰੀ ਗੱਲ ਸੰਗਤ ਦੇ ਸਾਹਮਣੇ ਆਉਣੀ ਚਾਹੀਦੀ ਹੈ। ਤੇ ਜਿਹੜੇ ਇੱਕ ਹੋਰ ਤੁਹਾਨੂੰ ਗੱਲ ਦੱਸਾਂ, ਆ ਹੁਣ ਕੈਨੇਡਾ ਦੇ ਵਿੱਚ ਹੋ ਕੇ ਹਟਿਆ, ਕੈਨੇਡਾ ਦੇ ਇੱਕ ਮੇਅਰ ਨੇ ਪੈਟਰਿਕ ਬਰਾਊਨ, ਜੇ ਮੈਂ ਗਲਤ ਨਹੀਂ, ਜੇ ਗਲਤ ਹਾਂ ਤੇ ਫਿਰ ਸ਼ਾਇਦ ਮੈਨੂੰ ਤੁਸੀਂ ਕਰੈਕਟ ਕਰ ਸਕਦੇ ਹੋ ਕਮੈਂਟਾਂ ਦੇ ਵਿੱਚ। ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦੇਣ ਵਾਲਾ ਇੱਕ ਬੰਦਾ ਜਿਹੜਾ ਹੈਗਾ ਉਹਨਾਂ ਨੇ ਕੁਝ ਘੰਟਿਆਂ ਦੇ ਵਿੱਚ ਫੜ ਲਿਆ। ਕੰਵਰਜੀਤ ਸਿੰਘ ਮਨੋਰੀਆ ਉਹਦਾ ਨਾਮ ਹੈਗਾ ਜੀ, ਤੇ ਉਹਨੂੰ ਫੜ ਲਿਆ ਜਿਹੜਾ ਕਹਿੰਦਾ ਸੀ ਵੀ ਮੈਂ ਇਹ ਮੇਅਰ ਜਿਹੜਾ ਹੈਗਾ ਇਹਨੂੰ ਜਾਨੋਂ ਮਾਰਨਾ, ਉਹਨੂੰ ਈਮੇਲ ਰਾਹੀਂ ਧਮਕੀਆਂ ਦਿੱਤੀਆਂ। ਸੋ ਜੇ ਮਤਲਬ ਕਿ ਉਹ ਫੜ ਲੈਂਦੇ ਨੇ 24-25 ਘੰਟਿਆਂ ਦੇ ਵਿੱਚ ਜਾਂ 72 ਘੰਟਿਆਂ ਦੇ ਵਿੱਚ, ਤਾਂ ਇਹ ਬੰਦਿਆਂ ਨੇ ਇੰਨੀ ਦੇਰ ਕਿਉਂ ਲਾ ਦਿੱਤੀ ਹੈ ਨਾ? ਕਿੰਨੇ 5-6 ਦਿਨ ਹੋ ਗਏ ਉਹ ਸਾਰਾ ਕੁਝ ਕਰਦਿਆਂ ਨੂੰ, ਉਹਨੂੰ ਈਮੇਲਾਂ ਲਗਾਤਾਰ ਆ ਰਹੀਆਂ। ਹੁਣ ਕਹਿੰਦੇ ਆ ਕਿ ਸੰਜੀਵ ਦੁਬੇ ਫੜੇ ਜਾਣ ਤੋਂ ਬਾਅਦ ਵੀ ਈਮੇਲ ਆਈ ਹੈ। ਇਹਦਾ ਮਤਲਬ ਕਿ ਨੈਟਵਰਕ ਹੈ, ਨੈਟਵਰਕ ਪਿੱਛੇ ਹੋਰ ਵੀ ਹੈਗਾ। ਤੇ ਜੇ ਉਹ ਨੈਟਵਰਕ ਨਾ ਫੜਿਆ ਗਿਆ ਤੇ ਆਉਂਦੇ ਸਮੇਂ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ ਤੇ ਉਹਦਾ ਜ਼ਿੰਮੇਵਾਰ ਕੌਣ ਹੋਵੇਗਾ? ਇਹ ਗੱਲਾਂ ਸੋਚਣ ਵਾਲੀਆਂ ਨੇ ਜੀ।
ਜੀ ਜਸਨ ਜੀ, ਕਈ ਤਰ੍ਹਾਂ ਦੇ ਸਵਾਲ ਜੋ ਨੇ ਖੜੇ ਹੋ ਰਹੇ ਨੇ, ਕਿਉਂਕਿ ਜੇ ਆਪਾਂ ਕਹੀਏ ਕਿ ਅਚਾਨਕ ਭੇਜੀ ਗਈ ਜਾਂ ਕਿਸੇ ਦਾ ਕੋਈ ਆਪਾਂ ਕਹਿ ਲਓ ਕਿ ਦਿਮਾਗ ਸੈਟਿੰਗ ਤਾਂ ਭੇਜੀ ਗਈ, ਅਜਿਹਾ ਤਾਂ ਨਹੀਂ ਹੈ, ਕਿਉਂਕਿ ਇੱਕ ਮੇਲਾਂ ਨਹੀਂ, ਘੱਟੋ ਘੱਟ ਕਈ ਮੇਲਾਂ ਆ ਚੁੱਕੀਆਂ ਨੇ। ਇਸ ਦੇ ਨਾਲ ਹੀ ਜੋ ਭੇਜਣ ਵਾਲਾ ਉਹ ਮੇਲ ਹੀ ਭੇਜ ਰਿਹਾ ਸੀ, ਦੇਖੋ ਕਿ ਉਹ ਬੰਦਾ ਕੋਈ ਅਨਪੜ੍ਹ ਵੀ ਨਹੀਂ ਹੋਊਗਾ। ਤੇ ਗੱਲ ਹੈ ਕਿ ਕਈ ਤਰ੍ਹਾਂ ਦੇ ਸਵਾਲ ਖੜੇ, ਤੋਂ ਲੱਗਦਾ ਕਿ ਇਸ ਦੇ ਪਿੱਛੇ ਕੋਈ ਸਾਜ਼ਿਸ਼ ਹੋ ਸਕਦੀ ਹੈ ਕੋਈ ਬਹੁਤ ਵੱਡੀ।
ਹਾਂਜੀ, ਬਿਲਕੁਲ ਬਿਲਕੁਲ ਸਾਜ਼ਿਸ਼ ਹੁੰਦੀਆਂ ਨੇ, ਇਹ ਐਵੇਂ ਨਹੀਂ ਜਿਹੜੀਆਂ ਗੱਲਾਂ ਬਾਤਾਂ ਹੈ ਉਹ ਕੀਤੀਆਂ ਜਾਂਦੀਆਂ। ਮੈਂ ਪਹਿਲੀ ਗੱਲ ਦੱਸ ਦਿੱਤੀ ਤੁਹਾਨੂੰ ਕਿ ਇਹ ਇੱਕ ਨਾਰਮਲਾਈਜ਼ ਕਰਨਾ ਇਹ ਚੀਜ਼ਾਂ ਨੂੰ, ਕਿਉਂਕਿ ਜਦੋਂ ਕੁਝ ਕਰਨਾ ਹੁੰਦਾ ਨਾ ਆਉਣ ਵਾਲੇ ਸਮੇਂ 'ਚ ਕੋਈ ਰਣਨੀਤੀਆਂ ਘੜਨੀਆਂ ਹੁੰਦੀਆਂ ਤੇ ਉਹ ਬੜੇ ਚਿਰ ਪਹਿਲਾਂ ਤੋਂ ਸ਼ੁਰੂ ਹੋ ਜਾਂਦੀਆਂ ਹੁੰਦੀਆਂ, ਉਹਦੇ ਤਹਿਤ ਫਿਰ ਕੰਮ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਂਦਾ ਹੁੰਦਾ। ਤੇ ਤੁਹਾਨੂੰ ਮੈਂ ਭਾਰਤ ਪਾਕਿਸਤਾਨ ਵਾਲੀ ਉਦਾਹਰਨ ਦੇ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਦਰਬਾਰ ਸਾਹਿਬ ਉਡਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਦੂਜੇ ਨੇ ਕਿਹਾ ਜੀ ਇਹ ਨਨਕਾਣਾ ਸਾਹਿਬ ਉਡਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਮਤਲਬ ਸਿੱਖਾਂ ਦੇ ਹੀ ਜੇ ਕਹੀਏ ਵੀ ਧਾਰਮਿਕ ਸਥਾਨਾਂ ਨੂੰ ਟਾਰਗੇਟ ਬਣਾਇਆ ਜਾ ਰਿਹਾ। ਤੇ ਭਾਵੇਂ ਹੁਣ ਤੁਸੀਂ ਦੇਖੋ, ਗੱਲ ਦੇਖੋ, ਪਾਕਿਸਤਾਨ ਇਸਲਾਮਿਕ, ਠੀਕ ਹੈ, ਤੇ ਭਾਰਤ ਵੱਲੋਂ ਆਪਾਂ ਜਦੋਂ ਕਹਿੰਦੇ ਆ ਵੀ ਲਗਭਗ ਹਿੰਦੂ ਰਾਸ਼ਟਰ ਬਣ ਚੁੱਕਿਆ, ਹਿੰਦੂ ਬਹੁ ਗਿਣਤੀ ਹੈ, ਕਿਸੇ ਨੇ ਵੀ ਨਾਂ ਨਹੀਂ ਲਿਆ, ਪਾਕਿਸਤਾਨ ਨੇ ਵੀ ਇਹ ਨਾਂ ਨਹੀਂ ਲਿਆ ਜਾਂ ਇੰਡੀਆ ਨੇ ਵੀ ਨਾਂ ਨਹੀਂ ਲਿਆ ਵੀ ਇਹ ਕੋਈ ਹਿੰਦੂ ਮੰਦਿਰ ਦੇ ਉੱਤੇ ਅਟੈਕ ਕਰਨਾ ਸੀ, ਜਾਂ ਪਾਕਿਸਤਾਨ ਨੇ ਇਹ ਨਹੀਂ ਕਿਹਾ ਵੀ ਇਹਨਾਂ ਨੇ ਕਿਸੇ ਮਸਜਿਦ ਦੇ ਉੱਤੇ ਅਟੈਕ ਕਰਨਾ ਸੀ। ਉਹਨਾਂ ਨੇ ਵੀ ਸਿੱਖਾਂ ਦੀ ਗੱਲ ਕੀਤੀ ਹੈ ਤੇ ਇਹਨਾਂ ਨੇ ਵੀ ਸਿੱਖਾਂ ਦੀ ਗੱਲ ਕੀਤੀ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਸਿੱਖ ਇਸ ਵੇਲੇ ਕੇਂਦਰ ਬਿੰਦੂ ਬਣੇ ਹੋਏ ਨੇ ਸਾਊਥ ਏਸ਼ੀਆ ਦੀ, ਇਕੱਲਾ ਸਾਊਥ ਏਸ਼ੀਆ ਹੀ ਨਹੀਂ, ਆਪਾਂ ਕਹੀਏ ਵੈਸਟ ਦੇ ਵਿੱਚ ਵੀ ਸਿੱਖ ਕੇਂਦਰ ਬਿੰਦੂ ਬਣੇ ਹੋਏ ਆ। ਤੇ ਇਹ ਚੀਜ਼ਾਂ ਕਿਤੇ ਨਾ ਕਿਤੇ ਕੋਈ ਹੈਪਨ ਘਟਨਾ ਇਸ ਤਰ੍ਹਾਂ ਦੀ ਹੋ ਸਕਦੀ ਹੈ ਆਉਂਦੇ ਸਮੇਂ ਦੇ ਵਿੱਚ, ਜਿਹਦੇ ਲਈ ਸਾਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਜੀ।
ਜੀ ਜਿਸ ਨੂੰ ਤੁਹਾਨੂੰ ਕਰਦੇ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।